ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਗੁਰੂ ਸਾਹਿਬ ਮਸੰਦਾਂ ਤੋਂ ਸੰਗਤਾਂ ਦਾ ਛੁਟਕਾਰਾ ਕਰਾ ਕੇ ਇੱਕ ਮਨ ਹੀ ਮਨ ਵਿੱਚ ਕੋਈ ਫੁਰਨਾ ਬਣਾ ਰਹੇ ਸੀ, ਅੱਗੇ ਦੀ ਵਿਉਂਤ ਤਿਆਰ ਕਰ ਰਹੇ ਸੀ, ਜਿਸ ਨੂੰ ਸੰਗਤ ਸਮਝ ਰਹੀ ਸੀ, ਪਰ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਗੁਰੂ ਜੀ ਕੁਛ ਵੱਡਾ ਤਾਂ ਕਰਨ ਵਾਲੇ ਹਨ, ਪਰ ਕੀ ਕਰਨਗੇ ਇਸ ਬਾਰੇ ਸਭ ਦੀ ਸਮਝ ਤੋਂ ਬਾਹਰ ਸੀ। ਅੱਜ ਅਸੀਂ ਇੱਕ ਲੰਮੇ ਸਮੇਂ ਦੀ ਵਿੱਥ ਉੱਤੇ ਬੈਠ ਕੇ ਅਨੁਮਾਨ ਲਾ ਸਕਦੇ ਹਾਂ ਕਿ ਕਲਗੀਆਂ ਵਾਲੇ ਦੇ ਮਨ ਵਿੱਚ ਉਹ ਮਨੁੱਖ ਪੈਦਾ ਕਰਨ ਬਾਬਤ ਸੰਵਾਦ ਚੱਲ ਰਿਹਾ ਸੀ ਜੋ ਅਕਾਲ ਪੁਰਖ ਨਾਲ ਇੱਕ ਹੋਣ ਲਈ ਉਸ ਵਰਗਾ ਨਿਰਭਉ ਅਤੇ ਨਿਰਵੈਰ ਹੋਣ ਦੀਆਂ ਸਿਫਤਾਂ ਦਾ ਧਾਰਨੀ ਹੋਵੇ ਅਤੇ ਜਿਸ ਦਾ ਅੰਤਮ ਨਿਸ਼ਾਨਾ ਉਹ ਹੀ ਹੋਵੇ ਜੋ ਆਦਿ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖ ਮਾਤਰ ਅੱਗੇ ਰੱਖਿਆ ਸੀ, ਅਰਥਾਤ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦਾ ਪੰਥ ਗੁਰੂ ਨਾਨਕ ਦੇਵ ਜੀ ਦੁਆਰਾ ਪ੍ਰਚਾਰੀ ਸਿੱਖੀ ਤੋਂ ਕੋਈ ਵੱਖਰਾ ਨਹੀਂ ਸੀ। ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਨਾਮ ਸਿਮਰਨ ਦੇ ਦੁਆਲੇ ਘੁੰਮਦਾ ਹੈ। ਉਹਨਾਂ ਨੇ ਲੋਕਾਂ ਨੂੰ ਇਹ ਦੱਸਿਆ ਸੀ ਕਿ ਮਨੁੱਖ ਦੇ ਦੁਆਲੇ ਉਸਰੀ ਕੂੜ ਦੀ ਪਾਲ ਤੋੜਨ ਲਈ ਹੁਕਮ ਰਜਾਈ ਚੱਲਣਾ ਜ਼ਰੂਰੀ ਹੈ। ਉਸ ਦੀ ਰਜ਼ਾ ਵਿੱਚ ਰਹਿ ਕੇ ਮਨੁੱਖ ਉਸ ਦੇ ਹੁਕਮ ਨੂੰ ਸਮਝਣ, ਹੁਕਮ 'ਤੇ ਚੱਲਣ ਦੇ ਯੋਗ ਤਦ ਹੀ ਹੋ ਸਕਦਾ ਹੈ ਜੇ ਉਸ ਦੇ ਨਾਮ ਦਾ ਸਿਮਰਨ ਕਰੇ। ਗੁਰੂ ਨਾਨਕ ਦੇਵ ਜੀ ਦਾ ਨਾਮ ਸਿਮਰਨ ਕਿਸੇ ਸ਼ਬਦ ਦਾ ਤੋਤਾ ਰਟਣੀ ਨਹੀਂ ਸੀ। ਉਸ ਪਿੱਛੇ ਨਾਮੀ ਨਾਲ ਪਿਆਰ ਕਰਨਾ, ਉਸ ਦੀ ਖਲਕਤ ਨੂੰ ਉਸ ਦਾ ਰੂਪ ਸਮਝਣਾ, ਸੰਸਾਰ ਵਿੱਚ ਰਹਿੰਦੇ ਹੋਏ ਮਾਇਆ ਵਿੱਚ ਖਚਿਤ ਨਾ ਹੋਣਾ ਆਦਿ ਨਾਮ ਸਿਮਰਨ ਦੇ ਹੀ ਅੰਗ ਸਨ। ਗੁਰੂ ਗੋਬਿੰਦ ਸਿੰਘ ਜੀ ਤੱਕ ਆਉਂਦੇ ਆਉਂਦੇ ਇਹ ਖਦਸ਼ਾ ਪੈਦਾ ਹੋ ਗਿਆ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਦੀ ਗਲਤ ਅਰਥ ਕਰਕੇ ਕਿਤੇ ਸਿੱਖ ਵੀ ਬਾਕੀ ਕੌਮਾਂ ਵਾਂਗ ਨਿਸ਼ਕਿਰਿਆ ਨਾ ਹੋ ਜਾਣ ਅਤੇ ਜ਼ੁਲਮ ਜ਼ਬਰ ਸਹਿਣਾ ਖੁਦਾਈ ਹੁਕਮ ਨਾ ਸਮਝ ਲੈਣ। ਆਪਣੇ ਮਿਸ਼ਨ ਦੇ ਸਨਮੁਖ ਕਲਗੀਆਂ ਵਾਲੇ ਦੇ ਸੁਪਨਿਆਂ ਵਿੱਚ ਇੱਕ ਅਜਿਹੀ ਜਥੇਬੰਦੀ ਦਾ ਨਕਸ਼ਾ ਬੈਠਿਆ ਹੋਇਆ ਸੀ ਜਿਸ ਦੇ ਮੈਂਬਰ ਸੰਤ ਸਿਪਾਹੀ ਹੋਣ, ਸਦਾਚਾਰਕ ਤੌਰ 'ਤੇ ਜੋ ਸੰਤ ਹੋਣ ਅਤੇ ਸੰਤ ਵੀ ਉਸ ਟਕਸਾਲ ਦੇ ਜਿਸ ਵਿੱਚ ਟੇਕ ਸ਼ਬਦ ਸੁਰਤ ਦੀ ਹੋਵੇ, ਪਰ ਦੁਖੀ ਨਿਤਾਣੀ ਜਨਤਾ ਦੇ ਦੁੱਖਾਂ ਵਿੱਚ ਉਸ ਦੇ ਭਾਈਵਾਲ ਹੋਣ ਅਤੇ ਦੁੱਖ ਕਲੇਸ਼ ਨੂੰ ਦੂਰ ਕਰਨ ਵਿੱਚ ਜਨਤਾ ਦੇ ਸਹਾਈ ਹੋਣ।
ਅੱਖਾਂ ਮੀਚ ਕੇ ਮਾਲਾ ਦੇ ਮਣਕੇ ਨਾ ਫੇਰਦੇ ਰਹਿਣ, ਸਗੋਂ ਇੱਕ ਹੱਥ ਮਾਲਾ ਅਤੇ ਦੂਜੇ ਹੱਥ ਤਲਵਾਰ ਹੋਵੇ। ਭਾਵੇਂ ਗੁਰੂ ਨਾਨਕ ਦੇਵ ਜੀ ਦੇ ਜਾਨਸ਼ੀਨ ਹੋਣ ਕਾਰਨ ਇਹ ਜ਼ਿੰਮੇਵਾਰੀ ਗੁਰੂ ਸਾਹਿਬ ਉੱਤੇ ਪਹਿਲਾਂ ਹੀ ਆਇਦ ਸੀ, ਪਰ ਨਾਲ ਹੀ ਅਕਾਲ ਪੁਰਖ ਦਾ ਆਦੇਸ਼ ਸੀ, ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਹਜ਼ੂਰ ਦਾ ਦਰਬਾਰੀ ਕਵੀ ਸੈਨਾਪਤੀ ਖ਼ਾਲਸਾ ਸਾਜਣ ਪਿੱਛੇ ਕੰਮ ਕਰ ਰਹੇ ਵਿਚਾਰ ਦੀ ਵਿਆਖਿਆ ਕਰਦਿਆਂ ਕਹਿੰਦਾ ਹੈ, ਅਸੁਰ ਸੰਘਾਰਵੇ ਕੋ, ਦੁਰਜਨ ਕੋ ਮਾਰਵੇ ਕੋ, ਸੰਕਟ ਨਿਵਾਰਵੇ ਕੋ ਖ਼ਾਲਸਾ ਬਣਾਇਓ ਹੈ। ਤੇ ਇਸ ਵਿਚਾਰਾਂ ਨੂੰ ਅੱਗੇ ਆਪਾਂ ਸਰਵਣ ਕਰਾਂਗੇ ਆਪਣੀ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।